ਹਰਿਆਣੇ ਦੀ ਸਰਕਾਰ ਬੇਸ਼ਰਮ ਤੇ ਹਰਿਆਣੇ ਦਾ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਉਸ ਤੋਂ ਵੀ ਵੱਡਾ ਬੇਸ਼ਰਮ। ਇੱਕ ਪਾਸੇ ਪੰਜਾਬ ਹੜ੍ਹਾਂ ਦੀ ਮਾਰ ਦੇ ਵਿੱਚ ਹੈ, ਹਜ਼ਾਰਾਂ ਕਿਊਸਿਕ ਪਾਣੀ ਪਿੰਡਾਂ 'ਚ ਵੜ ਚੁੱਕਿਆ, ਲੋਕਾਂ ਦੀ ਜ਼ਿੰਦਗੀ ਤਬਾਹ ਹੋਈ ਪਈ ਹੈ, ਪਰ ਹਰਿਆਣੇ ਵਾਲੇ ਕਹਿੰਦੇ ਕਿ ਹੁਣ ਸਾਨੂੰ ਪਾਣੀ ਦੀ ਲੋੜ ਨਹੀਂ, ਸਾਨੂੰ ਦਿੱਤਾ ਜਾਣ ਵਾਲਾ ਪਾਣੀ ਘੱਟ ਕੀਤਾ ਜਾਵੇ। ਇਸ ਤੋਂ ਵੱਡੀ ਬੇਸ਼ਰਮੀ ਕੀ ਹੋ ਸਕਦੀ ਹੈ? ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਤੁਸੀਂ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਲੈਣਾ ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਵੇਲੇ ਸਿਰ ਅੱਪੜਦੇ ਰਹਿਣ। ਮਾਮਲਾ ਇਹ ਹੈ ਕਿ ਪੰਜਾਬ ਦੇ ਵਿੱਚ ਹੜ੍ਹਾਂ ਨੇ ਤਬਾਹੀ ਮਚਾਈ ਹੋਈ ਹੈ, ਕਹਿਰ ਮਚਾਇਆ ਹੋਇਆ ਹੈ। ਅੱਜ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ, ਮੁੱਖ ਗ੍ਰੰਥੀ ਸ੍ਰੀ ਦਰਬਾਰ ਸਾਹਿਬ, ਰੋਣ ਲੱਗ ਗਏ, ਉਹਨਾਂ ਦੇ ਹੰਝੂ ਵੇਖੇ ਨਹੀਂ ਸੀ ਜਾਂਦੇ। ਪਰ ਦੂਜੇ ਪਾਸੇ ਬੀਜੇਪੀ ਦੀ ਹਰਿਆਣੇ ਦੀ ਸਰਕਾਰ, ਨਾਇਬ ਸਿੰਘ ਸੈਣੀ, ਜਿਹਨੂੰ ਪੰਜਾਬ ਦੇ ਵਿੱਚ ਕਿਹਾ ਜਾ ਰਿਹਾ ਕਿ ਉਹ ਸੈਣੀਆਂ ਦੇ, OBC ਦੇ ਵੋਟ ਇਕੱਠੇ ਕਰਨ ਦੇ ਲਈ ਆ ਰਿਹਾ ਹੈ, ਉਹਨਾਂ ਨੂੰ ਲੁਭਾ ਰਿਹਾ ਹੈ, ਇਹ ਗੱਲਾਂ ਕਹੀਆਂ ਗਈਆਂ। ਪਿਛਲੇ ਦਿਨੀਂ ਕਿਹਾ ਗਿਆ ਕਿ ਜੀ ਦੰਗਾ ਪੀੜਤਾਂ ਨੂੰ ਨੌਕਰੀ ਦੇ ਦਿੱਤੀ, ਬਹੁਤ ਵੱਡਾ ਕੰਮ ਕਰਤਾ। ਪਰ ਜਦੋਂ ਪੰਜਾਬ ਦੇ ਵਿੱਚ ਹਜ਼ਾਰਾਂ ਪਸ਼ੂਆਂ ਦੀ ਜਾਨ ਜਾ ਰਹੀ ਸੀ, ਲੋਕ ਇੱਕ ਡੰਗ ਦੀ ਰੋਟੀ ਤੋਂ ਮੁਹਤਾਜ ਸੀ, ਹਜ਼ਾਰਾਂ ਏਕੜ ਫਸਲ ਤਬਾਹ ਹੋ ਚੁੱਕੀ ਸੀ, ਜਦੋਂ ਹਰਿਆਣੇ ਨੂੰ ਇਹ ਗੱਲ ਕਹਿਣੀ ਚਾਹੀਦੀ ਸੀ ਕਿ ਕੋਈ ਗੱਲ ਨਹੀਂ, ਜੇ ਤੁਸੀਂ 25,000 ਕਿਊਸਿਕ ਪਾਣੀ ਛੱਡ ਰਹੇ ਹੋ, 500, 1000, 2000, 5000 ਕਿਊਸਿਕ ਪਾਣੀ ਹੋਰ ਛੱਡ ਦਿਓ ਤਾਂ ਜੋ ਪੰਜਾਬ ਨੂੰ ਡੁੱਬਣ ਤੋਂ ਬਚਾਇਆ ਜਾ ਸਕੇ। ਪਰ ਬੇਸ਼ਰਮ ਲੋਕਾਂ ਦਾ ਕੀ ਹੁੰਦਾ? ਹਰਿਆਣੇ ਦੇ ਮੁੱਖ ਮੰਤਰੀ ਨੇ ਬੇਸ਼ਰਮੀ ਦੀ ਸਭ ਤੋਂ ਵੱਡੀ ਮਿਸਾਲ ਪੈਦਾ ਕੀਤੀ ਹੈ। ਉਹ ਕਹਿੰਦੇ ਕਿ ਸਾਨੂੰ ਪਾਣੀ ਦੀ ਲੋੜ ਨਹੀਂ, ਮੀਂਹ ਪੈ ਗਏ, ਪਾਣੀ ਦੀ ਮੰਗ ਜਿਹੜੀ ਆ ਉਹ ਘਟ ਗਈ ਹੈ, ਹੁਣ ਜਿਹੜਾ ਤੁਸੀਂ 25,000 ਕਿਊਸਿਕ ਪਾਣੀ ਸਾਨੂੰ ਦੇ ਰਹੇ ਹੋ ਉਹਨੂੰ ਘਟਾਇਆ ਜਾਵੇ। ਬਕਾਇਦਾ ਚਿੱਠੀ ਲਿਖੀ ਹੈ ਇਸ ਗੱਲ ਦੀ, ਤੁਸੀਂ ਹੈਰਾਨ ਮੰਨੋਗੇ। ਉਧਰ ਇੱਕ ਹਰਿਆਣੇ ਵਾਲਾ ਇੱਕ ਵੀਰ ਮੈਂ ਸੋਸ਼ਲ ਮੀਡੀਆ ਤੇ ਦੇਖਦਾ, ਮਾਫ ਕਰਨਾ, ਰਾਜਸਥਾਨ ਵਾਲਾ, ਉਹ ਕਹੀ ਜਾਂਦਾ ਤੁਹਾਡੀ ਨਹਿਰ 'ਚ ਇੰਨਾ ਪਾਣੀ, ਸਾਡੀ 'ਚ। ਤੁਸੀਂ ਪਾਣੀ ਦੇ ਲੱਗਦੇ ਕੀ ਹੋ ਹਰਿਆਣਾ ਤੇ ਰਾਜਸਥਾਨ? ਤੁਹਾਨੂੰ ਤਾਂ ਇੱਕ ਬੂੰਦ ਪਾਣੀ ਨਹੀਂ ਦੇਣਾ ਚਾਹੀਦਾ, ਪਰ ਫਿਰ ਵੀ ਤੁਹਾਨੂੰ ਪਾਣੀ ਦਿੱਤਾ ਜਾ ਰਿਹਾ ਹੈ। ਤੁਸੀਂ ਇੰਨੇ ਬੇਸ਼ਰਮ ਹੋ ਚੁੱਕੇ ਹੋ। ਮੈਂ ਤੁਹਾਨੂੰ ਖਬਰ ਦੱਸ ਦਵਾਂ, ਉਹ ਚਿੱਠੀ ਜਿਹੜੀ ਲਿਖੀ ਹੈ ਹਰਿਆਣੇ ਦੀ ਇਰੀਗੇਸ਼ਨ ਅਤੇ ਐਂਡ ਵਾਟਰ ਰਿਸੋਰਸ ਡਿਪਾਰਟਮੈਂਟ, ਸਿੰਚਾਈ ਤੇ ਜਲ ਸਰੋਤ ਵਿਭਾਗ ਨੇ ਇੱਕ ਚਿੱਠੀ ਲਿਖੀ ਹੈ ਕਨਾਲ ਵਾਇਰ ਬ੍ਰਾਂਚ ਦੇ ਅਧੀਨ, ਜਿਹੜੀ ਕਿ BBMB ਨੂੰ ਲਿਖੀ ਗਈ ਹੈ, ਜਿਹਦੇ ਵਿੱਚ ਪੰਜਾਬ ਦੇ ਸੀਈ ਨੂੰ ਜਿਹੜਾ ਕੀਤਾ ਗਿਆ, ਸੀਸੀ ਕੀਤਾ ਗਿਆ, ਨਾਲ ਹੀ BBMB ਦੇ ਚੇਅਰਮੈਨ ਨੂੰ ਵੀ ਸੀਸੀ ਕੀਤਾ ਗਿਆ। ਇਹਦੇ ਅੰਗਰੇਜ਼ੀ ਚਿੱਠੀ ਹੈ, ਮੈਂ ਇਹਦਾ ਤੁਹਾਡਾ ਅਨੁਵਾਦ ਕਰਕੇ ਦੱਸ ਦਵਾਂ, ਜਿਹੜੀ ਕਿ ਸਿਵਲ ਇੰਜੀਨੀਅਰ ਨੇ ਲਿਖੀ ਹੈ। ਉਹਦੇ ਵਿੱਚ ਕਿਹਾ ਗਿਆ ਕਿ ਜਿਹੜਾ ਪਾਣੀ ਛੱਡਿਆ ਜਾ ਰਿਹਾ ਹਰਿਆਣਾ ਕੰਟੈਕਟ ਪੁਆਇੰਟ ਤੋਂ, ਉਹ ਜਿਹੜਾ 29 ਅਗਸਤ 2025 ਨੂੰ ਜਿਹੜਾ ਆਬਜ਼ਰਵ ਕੀਤਾ ਗਿਆ ਸੀਗਾ, ਜਿਹੜਾ 8894 ਕਿਊਸਿਕ ਸੀ, ਜਿਹੜਾ ਕਿ 7900 ਦੇ ਜਿਹੜਾ ਦਿੱਤਾ ਜਾਣਾ ਉਹ ਤੋਂ ਵੱਧ ਸੀ। ਹਰਿਆਣੇ ਦੇ ਵਿੱਚ ਕਿਉਂਕਿ ਪਾਣੀ ਦੀ ਮੰਗ ਘਟ ਗਈ ਆ, ਹੁਣ 7900 ਜਿਹੜਾ ਆ ਉਸ ਨੂੰ ਘਟਾਇਆ ਜਾਵੇ ਤੇ ਜਿਹੜਾ ਪਾਣੀ ਛੱਡਿਆ ਜਾਂਦਾ ਉਸ ਨੂੰ ਜਿਹੜਾ ਬੰਦ ਕੀਤਾ ਜਾਵੇ।
ਚਿੱਠੀ ਦੇ ਵਿੱਚ ਕਿਹਾ ਗਿਆ ਕਿ ਜਿਹੜਾ ਪਾਣੀ ਭੇਜਿਆ ਜਾ ਰਿਹਾ ਹੈ, ਉਹਨਾਂ ਨੇ ਕਿਹਾ ਕਿ 26 ਅਗਸਤ 2025 ਨੂੰ ਹਰਿਆਣੇ ਦੇ ਇੰਟੈਂਟ ਘਾਟ ਦਾ ਜਿਹੜਾ ਘਟ ਕੇ 7900 ਕਿਊਸਿਕ ਰਹਿ ਗਿਆ ਹੈ, ਲੇਕਿਨ ਪਾਣੀ ਦਾ ਜਿਹੜਾ ਵਹਾਅ ਆ ਉਹ ਘੱਟ ਨਹੀਂ ਕੀਤਾ ਗਿਆ। ਹੁਣ ਲਗਾਤਾਰ ਭਾਰੀ ਮੀਂਹ ਪੈਣ ਦੇ ਕਾਰਨ ਜਿਹੜਾ ਹੈ ਉਹ ਜਿਹੜੇ ਨਹਿਰਾਂ ਦੇ ਤੇ ਕੈਚਮੈਂਟ ਏਰੀਆ ਨੇ ਪਾਣੀ ਦੀ ਮੰਗ ਘਟ ਗਈ ਹੈ। ਇਸ ਦੇ ਕਾਰਨ 29 ਅਗਸਤ 2025 ਨੂੰ ਨਵਾਂ ਮੰਗ ਪੱਤਰ ਦਿੱਤਾ ਜਾ ਰਿਹਾ, ਜਿਸ ਵਿੱਚ 6250 ਕਿਊਸਿਕ ਪਾਣੀ ਡਿਸਚਾਰਜ ਕਰਨ ਦੀ ਗੱਲ ਕਹੀ ਗਈ ਹੈ। ਜਾਣੀ ਕਿ ਇੱਥੋਂ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਕਿ ਕਿੰਨੀ ਬੇਸ਼ਰਮ ਸਰਕਾਰ ਹੋ ਸਕਦੀ ਹੈ। ਜਦੋਂ ਤਾਂ ਪਾਣੀ ਪੰਜਾਬ ਕੋਲੇ ਹੈ ਨਹੀਂ ਸੀ, ਉਦੋਂ ਕਹਿੰਦੇ ਕਿ ਪਾਣੀ ਛੱਡ ਦਿਓ ਭਾਖੜਾ 'ਚ, ਸਾਨੂੰ ਕੋਈ ਪਰਵਾਹ ਨਹੀਂ, ਭਾਖੜਾ ਦਾ ਪਾਣੀ ਦਾ ਪੱਧਰ ਘਟਦਾ। ਕਿਹੜਾ ਹਰਬਾ ਨਹੀਂ ਵਰਤਿਆ, ਕੇਂਦਰ ਸਰਕਾਰ ਸਾਰੇ ਲੱਗ ਗਏ, ਈਵਨ ਕਿ ਅਦਾਲਤਾਂ ਨੇ ਵੀ ਆਪਣੇ ਸਿਰ 'ਚ ਖੇਹ ਪਵਾਈ ਇਸ ਮਾਮਲੇ ਦੇ ਵਿੱਚ। ਪਰ ਸਵਾਲ ਤਾਂ ਇਹ ਹੈ ਕਿ ਹੁਣ ਉਹ ਅਦਾਲਤਾਂ ਕਿੱਥੇ ਨੇ, ਹੁਣ ਉਹ ਜੱਜ ਸਾਹਿਬਾਨ ਕਿੱਥੇ ਨੇ, ਹੁਣ ਉਹ ਕੇਂਦਰ ਸਰਕਾਰ ਦੇ ਵਜ਼ੀਰ ਕਿੱਥੇ ਨੇ, ਹੁਣ ਉਹ ਕੇਂਦਰ ਸਰਕਾਰ ਕਿੱਥੇ ਹੈ? ਸਭ ਤੋਂ ਵੱਡੀ ਗੱਲ, ਚੋਰ ਨੂੰ ਨਾ ਕੁਝ ਕਹੋ, ਚੋਰ ਦੀ ਮਾਂ ਨੂੰ ਫੜੋ, ਬੀਜੇਪੀ ਕਿੱਥੇ ਹੈ? ਪੰਜਾਬ ਦੇ ਵਿੱਚ ਜਾਖੜ ਹੁਣੀਂ ਫਿਰਦੇ ਆ ਪਜਾਮੇ ਟੁੰਗੀ, ਇੱਕ ਵਾਰ ਕਹਿ ਤਾਂ ਦੋ। ਉਦੋਂ ਤਾਂ ਤੁਸੀਂ ਕਹਿੰਦੇ ਸੀ ਕਿ ਭਗਵੰਤ ਮਾਨ ਪਖੰਡ ਕਰਦਾ। ਮੈਂ ਭਗਵੰਤ ਮਾਨ ਦੀ ਸਿਆਸਤ ਦੇ ਨਾਲ ਸਹਿਮਤ ਹੋਵਾਂ ਨਾ ਹੋਵਾਂ, ਪਰ ਗੱਲ ਇਹ ਹੈ ਕਿ ਤੁਸੀਂ ਕੀ ਕਹਿ ਰਹੇ ਹੋ? ਤੁਸੀਂ ਤਾਂ ਰਾਹਤ ਪੈਕੇਜ ਵੀ ਨਹੀਂ ਮੰਗਣ ਜਾ ਰਹੇ। ਮੁੱਖ ਮੰਤਰੀ ਸਾਡਾ ਨਖਿੱਧ ਮੰਨ ਲਿਆ, ਇਹਨੂੰ ਨਹੀਂ ਕੁਝ ਪਤਾ, ਤੁਹਾਨੂੰ ਤਾਂ ਪਤਾ, ਤੁਸੀਂ ਚਲੇ ਜਾਓ ਪੈਕੇਜ ਮੰਗਣ ਦੇ ਲਈ। ਨਾ, ਸਿਰਫ ਸਿਆਸੀ ਰੋਟੀਆਂ ਸੇਕੀਆਂ ਜਾ ਰਹੀਆਂ ਨੇ, ਉਹ ਵੀ ਹੜ੍ਹਾਂ ਦੇ ਪਾਣੀ ਦੇ ਉੱਤੇ। ਤੁਸੀਂ ਇਹ ਅੰਦਾਜ਼ਾ ਲਾ ਲਓ। ਤੇ ਹੁਣ ਹਰਿਆਣੇ ਵਾਲਿਆਂ ਨੂੰ, ਮੈਂ ਤਾਂ ਪੰਜਾਬ ਦੇ ਲੋਕਾਂ ਤੋਂ ਵੀ ਇਹ ਮੰਗ ਕਰਦਾ, ਚਾਹੇ ਉਹ ਕਿਸੇ ਧਰਮ ਨਾਲ ਸੰਬੰਧਿਤ ਹੋਣ, ਕਿਸੇ ਜਾਤ ਨਾਲ ਸੰਬੰਧਿਤ ਹੋਣ, ਜੇ ਤੁਸੀਂ ਆਪਣੇ ਸੂਬੇ ਦੇ ਜਿਹੜੇ ਬੁਨਿਆਦੀ ਹੱਕ ਨੇ ਉਹਨਾਂ ਦੇ ਲਈ ਨਹੀਂ ਲੜ ਸਕਦੇ, ਤਾਂ ਤੁਹਾਡਾ ਫਿਰ ਰੱਬ ਹੀ ਰਾਖਾ ਹੋ ਸਕਦਾ। ਫਿਰ ਤੁਹਾਡੇ ਨਾਲ ਇਹੋ ਜਿਹੀ ਛਿਤਰੋਲ ਹੋਣੀ ਹੈ ਜਿਹੜੀ ਉਹ ਹੋ ਰਹੀ ਹੈ। ਪੰਜਾਬ ਪਾਣੀ ਦੇ ਲਈ ਵਰਦਾਨ ਵੀ ਹੈ ਤੇ ਸੰਤਾਪ ਵੀ ਹੈ, ਇਸ ਗੱਲ ਨੂੰ ਧਿਆਨ 'ਚ ਰੱਖਣਾ ਚਾਹੀਦਾ। ਹਰਿਆਣੇ ਤੇ ਰਾਜਸਥਾਨ ਦਾ ਪਾਣੀ ਤੁਰੰਤ ਬੰਦ ਕਰਨਾ ਚਾਹੀਦਾ ਹੈ, ਬੀਬੀਐਮਬੀ ਦੇ ਉੱਤੇ ਆਪਣਾ ਕਬਜ਼ਾ ਕਰਨਾ ਚਾਹੀਦਾ ਹੈ। ਜਿਹੜੀ ਮੁੱਕਦੀ ਗੱਲ ਇਹ ਹੈ, ਕੁੱਲ ਮਿਲਾ ਕੇ ਬੇਸ਼ਰਮ ਨੇ ਹਰਿਆਣੇ ਦੇ ਮੁੱਖ ਮੰਤਰੀ। ਬੇਸ਼ੱਕ ਆ ਕੇ ਕਿਸੇ ਭਾਈਚਾਰੇ ਨੂੰ ਲੁਭਾਉਣ ਦੀ ਕੋਸ਼ਿਸ਼ ਕਰਨ, ਪਰ ਉਸ ਭਾਈਚਾਰੇ ਨੂੰ ਇੱਕ ਮਿੰਟ ਲਈ ਸਾਹ ਰੋਕ ਕੇ ਇਹ ਹਾਲਾਤ ਜਿਹੜੇ ਆ ਉਹ ਦੇਖ ਲੈਣੇ ਚਾਹੀਦੇ ਆ।